kapil sharma ਦੇ ਸਰੀ 'ਚ ਖੁੱਲੇ ਨਵੇਂ ਕੈਪਸ ਕੈਫੇ ਤੇ ਚੱਲੀਆਂ ਗੋਲੀਆਂ। ਆਖਰਕਾਰ ਕਿਸਨੇ ਚਲਾਈਆਂ ਇਹ ਗੋਲੀਆਂ? ਕੌਣ ਹੈ harjit singh ladi ਜਿਸਨੇ ਲਈ ਹੈ ਇਸ ਘਟਨਾ ਦੀ ਜ਼ਿੰਮੇਵਾਰੀ? ਕੌਣ ਹੈ harjit singh ladi ਜੋ ਇਹ ਕਹਿ ਰਿਹਾ ਹੈ ਕਿ ਉਹਨਾਂ ਨੇ ਇਸ ਕਰਕੇ ਗੋਲੀਆਂ ਚਲਵਾਈਆਂ ਨੇ ਕਿਉਂਕਿ kapil sharma ਨੇ ਨਿਹੰਗ ਬਾਣੇ ਦਾ ਮਜ਼ਾਕ ਉਡਾਇਆ ਸੀ? harjit singh ladi ਬਾਰੇ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੰਦੇ ਹਾਂ। harjit singh ladi Babbar Khalsa ਦਾ ਸਕਰੀਏ ਅੱਤਵਾਦੀ ਮੰਨਿਆ ਜਾਂਦਾ ਹੈ। ਇਸ ਦੇ ਨਾਲ ਨਾਲ harjit singh ladi ਤੇ ਇਲਜ਼ਾਮ ਨੇ ਕਿ ਉਸਨੇ 2024 ਸੰਨ ਦੇ ਵਿੱਚ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਵਿੱਚ ਪੈਂਦੇ ਨੰਗਲ ਦੇ ਵਿੱਚ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਇੱਕ ਲੀਡਰ ਦਾ ਕਤਲ ਕਰਵਾਇਆ। ਇਸ ਦੀ ਪੜਤਾਲ ਜਿਹੜੀ ਹੈ ਉਹ NIA ਯਾਨੀ ਕਿ ਰਾਸ਼ਟਰੀ ਸੁਰੱਖਿਆ ਏਜੰਸੀ ਕਰ ਰਹੀ ਹੈ ਜੀ ਇੰਡੀਆ ਦੀ, ਔਰ ਉਸਨੇ ਮੁਕੱਦਮਾ ਵੀ ਦਰਜ ਕੀਤਾ ਹੈ ਔਰ ਇਨਾਮ ਵੀ ਘੋਸ਼ਿਤ ਕੀਤਾ ਹੈ। ਸੋ harjit singh ladi ਕਿੱਥੋਂ ਦਾ ਰਹਿਣ ਵਾਲਾ ਹੈ? harjit singh ladi ਨਵਾਂ ਸ਼ਹਿਰ ਦੇ ਗੁਰਪਧਿਆਣਾ ਪਿੰਡ ਦਾ ਰਹਿਣ ਵਾਲਾ ਦੱਸਿਆ ਗਿਆ। ਉਸ ਦੇ ਉੱਤੇ ਇੱਕ ਦੋ ਨਹੀਂ ਪੂਰੇ 10 ਲੱਖ ਰੁਪਏ ਦਾ ਇਨਾਮ ਹੈ। ਸੋ ਇਸ ਕਰਕੇ harjit singh ladi ਜਿਹੜਾ ਵਾ ਪੰਜਾਬ ਦੀਆਂ ਸੁਰਖੀਆਂ ਦੇ ਵਿੱਚ ਕੋਈ ਨਵਾਂ ਨਾਮ ਨਹੀਂ ਹੈ। ਔਰ ਹੁਣ ਤਾਂ ਗੈਂਗਸਟਰਾਂ ਦੇ ਇੰਟਰਨੈਸ਼ਨਲ ਕਨੈਕਸ਼ਨ ਜਿਹੜੇ ਨੇ ਉਹ ਆਮ ਹੀ ਸਾਹਮਣੇ ਆਉਂਦੇ ਨੇ, ਜਿਵੇਂ ਕਿ ਲਾਰੈਂਸ ਬਿਸ਼ਨੋਈ ਦੇ ਕੈਨੇਡਾ ਦੇ ਵਿੱਚ ਕਿੰਨੇ ਕਨੈਕਸ਼ਨ ਨੇ ਇਹ ਗੱਲ ਕਿਸੇ ਕੋਲੋਂ ਨਹੀਂ ਲੁਕੀ। ਇਸੇ ਤਰੀਕੇ ਦੇ ਨਾਲ ਹੁਣ ਉਹ ਗੱਲਾਂ ਨਹੀਂ ਰਹੀਆਂ ਕਿ ਜਦੋਂ ਕੋਈ ਪੰਜਾਬ ਛੱਡ ਕੇ ਕੈਨੇਡਾ ਚੱਲ ਜਾਵੇ ਤੇ ਇਹ ਸੋਚੇ ਕਿ ਉਹ ਕੈਨੇਡਾ ਦੇ ਵਿੱਚ ਵੀ ਸੁਰੱਖਿਅਤ ਹੈ, ਕਿਉਂਕਿ ਗੈਂਗਸਟਰਾਂ ਦੇ ਇੰਟਰਨੈਸ਼ਨਲ ਕਨੈਕਸ਼ਨ ਹੁਣ ਸਾਹਮਣੇ ਆਉਣ ਲੱਗ ਪਏ ਨੇ। ਸੋ kapil sharma ਦੇ ਕੈਪਸ ਕੈਫੇ ਦੇ ਉੱਤੇ ਇਹ ਵਾਰਦਾਤ ਉਦੋਂ ਹੋਈ ਹੈ ਜਦੋਂ ਕਿ 2 ਦਿਨ ਵੀ ਨਹੀਂ ਸੀ ਹੋਏ ਇਹ ਕੈਫੇ ਖੋਲ੍ਹਿਆ ਗਿਆ। ਔਰ ਕੈਨੇਡਾ ਜਿਸ ਨੂੰ ਬੜਾ ਸੁਰੱਖਿਅਤ ਮੰਨਿਆ ਜਾਂਦਾ ਹੈ, ਉੱਥੇ ਬੜੇ ਆਰਾਮ ਦੇ ਨਾਲ ਇੱਕ ਤੋਂ ਬਾਅਦ ਇੱਕ 6-7 ਗੋਲੀਆਂ ਚਲਾ ਕੇ ਵੀਡੀਓ ਵੀ ਖੁਦ ਹੀ ਵਾਇਰਲ ਕੀਤੀ, ਇੱਕ ਪੈਨਿਕ ਕ੍ਰੀਏਟ ਕਰ ਦਿੱਤਾ ਗਿਆ ਤਾਂ ਕਿ ਉਸ ਦਾ ਰੈਸਟੋਰੈਂਟ ਚੱਲਣ ਤੋਂ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਆ ਜਾਵੇ ਜਾਂ ਫਿਰ ਉਸ ਦਾ ਕਾਰੋਬਾਰੀ ਨੁਕਸਾਨ ਵੀ ਹੋ ਜਾਵੇ, ਕਿਉਂਕਿ 2-3 ਦਿਨ ਪਹਿਲਾਂ ਖੁੱਲ੍ਹੇ ਰੈਸਟੋਰੈਂਟ ਦੇ ਉੱਤੇ ਜੇਕਰ ਇਸ ਤਰੀਕੇ ਦੇ ਨਾਲ ਗੋਲੀਆਂ ਚੱਲ ਜਾਣ ਤਾਂ ਫਿਰ ਕਿਤੇ ਨਾ ਕਿਤੇ ਲੋਕਾਂ 'ਚ ਵੀ ਘਬਰਾਹਟ ਤਾਂ ਪੈਦਾ ਹੁੰਦੀ ਹੈ। ਔਰ ਦੂਸਰੇ ਪਾਸੇ ਇੱਕ ਨਵਾਂ ਟ੍ਰੈਂਡ ਜਿਹੜਾ ਚੱਲਿਆ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲੈਣ ਦਾ, ਇਸੇ ਟ੍ਰੈਂਡ ਨੂੰ ਅਪਣਾਉਂਦੇ ਹੋਏ harjit singh ladi ਦੇ ਨਾਮ ਤੋਂ ਜ਼ਿੰਮੇਵਾਰੀ ਲਈ ਗਈ ਹੈ। ਹਾਲਾਂਕਿ ਇਹ ਪੋਸਟ ਕਿੰਨੀ ਸਹੀ ਹੈ ਕਿੰਨੀ ਗਲਤ, ਇਸ ਗੱਲ ਦੀ ਪੁਸ਼ਟੀ DAINIKMAIL PUNJABI TV ਨਹੀਂ ਕਰਦਾ, ਪਰ ਵਾਇਰਲ ਹੋ ਰਹੀ ਹੈ ਪੋਸਟ ਜਿਸ ਦੇ ਵਿੱਚ harjit singh ladi ਨੂੰ ਇਸ ਘਟਨਾ ਦਾ ਜ਼ਿੰਮੇਵਾਰ ਦੱਸਿਆ ਗਿਆ। ਉਹ ਖੁਦ ਹੀ ਕਹਿ ਰਿਹਾ ਉਸ ਪੋਸਟ ਦੇ ਜ਼ਰੀਏ ਕਿ ਇਹ ਘਟਨਾ ਅਸੀਂ ਕਰਵਾਈ ਹੈ। ਬਸ ਸਵਾਲ ਇੰਨਾ ਹੈ ਕਿ ਇਹ ਪੋਸਟ ਉਸਨੇ ਪਾਈ ਹੈ ਜਾਂ ਫਿਰ ਕਿਸੇ ਹੋਰ ਨੇ। ਧੰਨਵਾਦ।